Kanth Kaler ਜੀ ਵੀ ਅੱਜ Resham Kaur ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ, ਗੱਲਬਾਤ ਕਰਦੇ ਹਾਂ। ਕੰਠ ਜੀ, ਕੀ ਜਜ਼ਬਾਤ ਨੇ ਤੁਹਾਡੇ, ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਆਏ ਹੋ? ਦੁੱਖਾਂ ਦਾ ਪਹਾੜ ਟੁੱਟਿਆ ਹੰਸ ਪਰਿਵਾਰ ਦੇ ਉੱਤੇ।
ਹਾਂਜੀ, ਅਸੀਂ ਸਾਰੇ ਹੀ ਜਾਣਦੇ ਹਾਂ ਪਿਛਲੇ ਦਿਨਾਂ ਵਿੱਚ ਬਹੁਤ ਵੱਡਾ ਸਦਮਾ ਲੱਗਾ ਹੰਸ ਭਾਜੀ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ, ਨਵਰਾਜ, Yuvraj Hans ਤੇ ਜਿੰਨੇ ਵੀ ਉਹਨਾਂ ਦੇ ਚਾਹਣ ਵਾਲੇ, ਸਾਰਿਆਂ ਨੂੰ ਬਹੁਤ ਦੁੱਖ ਲੱਗਾ, ਬਹੁਤ ਝਟਕਾ ਲੱਗਾ। ਤੇ ਤੁਹਾਨੂੰ ਪਤਾ ਹੈ ਵੀ ਜਦੋਂ ਕਿਸੇ ਦਾ ਜੀਵਨ ਸਾਥੀ ਚਲੇ ਜਾਵੇ ਤਾਂ ਕਿੰਨੀ ਮੁਸ਼ਕਲ ਹੁੰਦੀ ਹੈ, ਬੱਚਿਆਂ ਨੂੰ ਕਿੰਨਾ ਦੁੱਖ ਹੁੰਦਾ, ਔਰ ਉਹ ਵੀ ਇਸ ਉਮਰ ਦੇ ਵਿੱਚ, ਇਸ ਉਮਰ ਦੇ ਪੜਾਅ ਦੇ ਵਿੱਚ ਜਾਣਾ ਉਹਨਾਂ ਦਾ, ਉਹ ਜਿਹੜਾ ਬਹੁਤ ਵੱਡਾ ਸਦਮਾ ਹੰਸ ਪਰਿਵਾਰ ਨੂੰ ਲੱਗਾ। ਤੇ ਅਸੀਂ ਤਾਂ ਸਾਰੇ ਅਰਦਾਸ ਕਰਨ ਆਏ ਹਾਂ, ਸੁੱਖ ਦੁੱਖ 'ਚ ਹਮੇਸ਼ਾ ਹੰਸ ਭਾਈ ਦੇ ਪਰਿਵਾਰ ਦੇ ਨਾਲ ਅਸੀਂ ਖੜ੍ਹੇ ਹੁੰਦੇ ਹਾਂ। ਅਰਦਾਸ ਕਰਨ ਆਏ ਹਾਂ, ਅੰਤਿਮ ਅਰਦਾਸ ਹੈ ਅੱਜ। ਸਾਰੇ ਸਾਕ ਸੰਬੰਧੀ, ਦੋਸਤ, ਮਿੱਤਰ, ਫੈਨ ਸਾਰੇ ਇੱਥੇ ਪਹੁੰਚੇ ਆ ਤੇ ਮਾਲਕ ਦੇ ਚਰਨਾਂ ਅੱਗੇ ਇਹ ਬੇਨਤੀ ਅਰਦਾਸ ਕਰਨਾ ਹੈ ਕਿ ਮਾਲਕ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ।
ਤੁਹਾਡੀ ਕਿੰਨੀ ਕੁ ਵਾਰੀ ਮੁਲਾਕਾਤ ਹੋਈ ਸੀ Resham Kaur ਜੀ ਦੇ ਨਾਲ?
ਮੈਂ ਇੱਕ ਦੋ ਵਾਰੀ ਮਿਲਿਆ ਸੀਗਾ, ਜ਼ਿਆਦਾ ਨਹੀਂ ਮਿਲ ਪਾਏ ਕਿਉਂਕਿ ਉਹ ਜ਼ਿਆਦਾ ਫੀਲਡ 'ਚ ਆਉਂਦੇ ਨਹੀਂ ਸੀ ਜ਼ਿਆਦਾ ਕਿਸੇ ਨੂੰ, ਕਿਉਂਕਿ ਘਰ ਦਾ ਸਾਰਾ ਦਾਰੋ ਮਿਆਰ ਉਹਨਾਂ ਦੇ ਸੀ, ਘਰ ਨੂੰ ਸਾਂਭਦੇ ਹੁੰਦੇ ਸੀ। ਜਿੱਦਾਂ ਹੁਣ ਸਾਡੇ ਨਕੋਦਰ ਡੇਰਾ ਜਿਹੜਾ ਲਾਲ ਬਾਦਸ਼ਾਹ ਦਾ, ਉੱਥੇ ਇੱਕ ਦੋ ਵਾਰੀ ਜਦੋਂ ਗਏ ਤੇ ਉੱਥੇ ਉਹ ਸਾਨੂੰ ਮਿਲੇ ਸੀਗੇ ਤੇ ਬਹੁਤ ਘੱਟ ਉਹ ਵਿਚਰਦੇ ਸੀ ਲੋਕਾਂ ਨਾਲ, ਪਰਿਵਾਰ ਨਾਲ ਜ਼ਿਆਦਾ ਸੰਬੰਧਿਤ ਸੀ।
ਕੋਈ ਯਾਦ ਉਹਨਾਂ ਦੇ ਨਾਲ ਜਿਹੜੀ ਯਾਦ ਆਉਂਦੀ ਹੋਏ ਅੱਜ?
ਨਹੀਂ, ਮੈਂ ਜ਼ਿਆਦਾ ਉਹਨਾਂ ਨੂੰ ਬਹੁਤਾ ਮਿਲਿਆ ਨਹੀਂ ਸੀ ਨਾ, ਕਿਉਂਕਿ ਮੈਂ ਦੱਸਿਆ ਕਿ ਉਹ ਜ਼ਿਆਦਾ ਘਰ 'ਚ ਹੀ ਰਹਿੰਦੇ ਸੀ। ਹੰਸ ਭਾਈ ਨੂੰ ਬਹੁਤ ਵਾਰੀ ਮਿਲਦੇ ਰਹੇ ਆ, ਉਹਨਾਂ ਨੂੰ ਤਾਂ ਚਲੋ ਸਾਰੀ ਦੁਨੀਆ ਜਾਣਦੀ, ਸਾਰੀ ਦੁਨੀਆ ਨਾਲ ਉਹਨਾਂ ਦਾ ਵਾਹ ਵਾਸਤਾ ਹੈਗਾ।
ਬਹੁਤ ਸ਼ੁਕਰੀਆ। Kanth Kaler ਜੀ ਵੀ ਅੱਜ Resham Kaur ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ, ਗੱਲਬਾਤ ਕਰਦੇ ਹਾਂ। ਕੰਠ ਜੀ, ਕੀ ਜਜ਼ਬਾਤ ਨੇ ਤੁਹਾਡੇ, ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਆਏ ਹੋ? ਦੁੱਖਾਂ ਦਾ ਪਹਾੜ ਟੁੱਟਿਆ ਹੰਸ ਪਰਿਵਾਰ ਦੇ ਉੱਤੇ।
ਹਾਂਜੀ, ਅਸੀਂ ਸਾਰੇ ਹੀ ਜਾਣਦੇ ਹਾਂ ਪਿਛਲੇ ਦਿਨਾਂ ਵਿੱਚ ਬਹੁਤ ਵੱਡਾ ਸਦਮਾ ਲੱਗਾ ਹੰਸ ਭਾਜੀ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ, ਨਵਰਾਜ, Yuvraj Hans ਤੇ ਜਿੰਨੇ ਵੀ ਉਹਨਾਂ ਦੇ ਚਾਹਣ ਵਾਲੇ, ਸਾਰਿਆਂ ਨੂੰ ਬਹੁਤ ਦੁੱਖ ਲੱਗਾ, ਬਹੁਤ ਝਟਕਾ ਲੱਗਾ। ਤੇ ਤੁਹਾਨੂੰ ਪਤਾ ਹੈ ਵੀ ਜਦੋਂ ਕਿਸੇ ਦਾ ਜੀਵਨ ਸਾਥੀ ਚਲੇ ਜਾਵੇ ਤਾਂ ਕਿੰਨੀ ਮੁਸ਼ਕਲ ਹੁੰਦੀ ਹੈ, ਬੱਚਿਆਂ ਨੂੰ ਕਿੰਨਾ ਦੁੱਖ ਹੁੰਦਾ, ਔਰ ਉਹ ਵੀ ਇਸ ਉਮਰ ਦੇ ਵਿੱਚ, ਇਸ ਉਮਰ ਦੇ ਪੜਾਅ ਦੇ ਵਿੱਚ ਜਾਣਾ ਉਹਨਾਂ ਦਾ, ਉਹ ਜਿਹੜਾ ਬਹੁਤ ਵੱਡਾ ਸਦਮਾ ਹੰਸ ਪਰਿਵਾਰ ਨੂੰ ਲੱਗਾ। ਤੇ ਅਸੀਂ ਤਾਂ ਸਾਰੇ ਅਰਦਾਸ ਕਰਨ ਆਏ ਹਾਂ, ਸੁੱਖ ਦੁੱਖ 'ਚ ਹਮੇਸ਼ਾ ਹੰਸ ਭਾਈ ਦੇ ਪਰਿਵਾਰ ਦੇ ਨਾਲ ਅਸੀਂ ਖੜ੍ਹੇ ਹੁੰਦੇ ਹਾਂ। ਅਰਦਾਸ ਕਰਨ ਆਏ ਹਾਂ, ਅੰਤਿਮ ਅਰਦਾਸ ਹੈ ਅੱਜ। ਸਾਰੇ ਸਾਕ ਸੰਬੰਧੀ, ਦੋਸਤ, ਮਿੱਤਰ, ਫੈਨ ਸਾਰੇ ਇੱਥੇ ਪਹੁੰਚੇ ਆ ਤੇ ਮਾਲਕ ਦੇ ਚਰਨਾਂ ਅੱਗੇ ਇਹ ਬੇਨਤੀ ਅਰਦਾਸ ਕਰਨਾ ਹੈ ਕਿ ਮਾਲਕ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ।
ਤੁਹਾਡੀ ਕਿੰਨੀ ਕੁ ਵਾਰੀ ਮੁਲਾਕਾਤ ਹੋਈ ਸੀ Resham Kaur ਜੀ ਦੇ ਨਾਲ?
ਮੈਂ ਇੱਕ ਦੋ ਵਾਰੀ ਮਿਲਿਆ ਸੀਗਾ, ਜ਼ਿਆਦਾ ਨਹੀਂ ਮਿਲ ਪਾਏ ਕਿਉਂਕਿ ਉਹ ਜ਼ਿਆਦਾ ਫੀਲਡ 'ਚ ਆਉਂਦੇ ਨਹੀਂ ਸੀ ਜ਼ਿਆਦਾ ਕਿਸੇ ਨੂੰ, ਕਿਉਂਕਿ ਘਰ ਦਾ ਸਾਰਾ ਦਾਰੋ ਮਿਆਰ ਉਹਨਾਂ ਦੇ ਸੀ, ਘਰ ਨੂੰ ਸਾਂਭਦੇ ਹੁੰਦੇ ਸੀ। ਜਿੱਦਾਂ ਹੁਣ ਸਾਡੇ ਨਕੋਦਰ ਡੇਰਾ ਜਿਹੜਾ ਲਾਲ ਬਾਦਸ਼ਾਹ ਦਾ, ਉੱਥੇ ਇੱਕ ਦੋ ਵਾਰੀ ਜਦੋਂ ਗਏ ਤੇ ਉੱਥੇ ਉਹ ਸਾਨੂੰ ਮਿਲੇ ਸੀਗੇ ਤੇ ਬਹੁਤ ਘੱਟ ਉਹ ਵਿਚਰਦੇ ਸੀ ਲੋਕਾਂ ਨਾਲ, ਪਰਿਵਾਰ ਨਾਲ ਜ਼ਿਆਦਾ ਸੰਬੰਧ ਸੀ।
ਕੋਈ ਯਾਦ ਉਹਨਾਂ ਦੇ ਨਾਲ ਜਿਹੜੀ ਯਾਦ ਆਉਂਦੀ ਹੋਏ ਅੱਜ?
ਨਹੀਂ, ਮੈਂ ਜ਼ਿਆਦਾ ਉਹਨਾਂ ਨੂੰ ਬਹੁਤਾ ਮਿਲਿਆ ਨਹੀਂ ਸੀ ਨਾ, ਕਿਉਂਕਿ ਮੈਂ ਦੱਸਿਆ ਕਿ ਉਹ ਜ਼ਿਆਦਾ ਘਰ 'ਚ ਹੀ ਰਹਿੰਦੇ ਸੀ। ਹੰਸ ਭਾਈ ਨੂੰ ਬਹੁਤ ਵਾਰੀ ਮਿਲਦੇ ਰਹੇ ਆ, ਉਹਨਾਂ ਨੂੰ ਤਾਂ ਚਲੋ ਸਾਰੀ ਦੁਨੀਆ ਜਾਣਦੀ, ਸਾਰੀ ਦੁਨੀਆ ਨਾਲ ਉਹਨਾਂ ਦਾ ਵਾਹ ਵਾਸਤਾ ਹੈਗਾ।
ਬਹੁਤ ਸ਼ੁਕਰੀਆ।